ਆਹ ਬੰਦਾ ਰੰਗ ਵੀ ਇਹਦਾ ਕਾਲਾ ਹੈ, ਐਨਕਾਂ ਵੀ ਕਾਲੀਆਂ ਹੈ, ਤੇ ਸਾਫਾ ਵੀ ਕਾਲਾ ਤੇ ਦਾੜ੍ਹੀ ਵੀ ਕਾਲੀ ਕੀਤੀ। ਅੰਜੂ, ਇਹਨੂੰ ਸਮਝਾ ਇਹਨੂੰ ਕਿ ਨਹੀਂ?
ਅੱਜ ਫਿਰੋਜ਼ਪੁਰ ਤੋਂ ਕਾਫਲਾ ਜਿਹੜਾ ਹੈ ਸਮੂਹ ਮਜ਼ਦੂਰ ਵੈਲਫੇਅਰ ਸਭਾ ਦਾ ਚੰਡੀਗੜ੍ਹ ਨੂੰ ਚੱਲਿਆ ਹੈ। ਚਾਰ ਮੀਟਿੰਗਾਂ ਅੱਗੇ ਹੋ ਗਈਆਂ ਸੀ ਵਿਕਾਸ ਭਵਨ 'ਚ। ਅੱਜ ਪੰਜਵੀਂ ਮੀਟਿੰਗ ਦਾ ਉਹਨਾਂ ਸਮਾਂ ਦਿੱਤਾ ਸੀ, ਤਾਂ ਸਮੇਂ ਦੇ ਵਿੱਚ ਜਿਹੜਾ ਪਹੁੰਚਣਾ ਸੀ। ਅੱਜ ਇਹ ਵੈਲਫੇਅਰ ਸਭਾ ਦੇ ਸਾਰੇ ਆਗੂ ਤੇ ਹੋਰ ਵੀ ਪਹੁੰਚੀ ਸੰਗਤ ਅੱਜ ਚੰਡੀਗੜ੍ਹ ਨੂੰ ਜਾ ਰਹੇ ਨੇ। 26 ਤਰੀਕ ਦੀ ਮੀਟਿੰਗ ਹੈ, ਮੀਟਿੰਗ ਦੇ ਵਿੱਚ ਪਹੁੰਚਣਾ ਹੈ। ਤਾਂ ਸਮੂਹ ਮਜ਼ਦੂਰ ਵੈਲਫੇਅਰ ਸਭਾ ਪ੍ਰਧਾਨ ਬੱਗਾ ਸਿੰਘ ਜੀ ਫਿਰੋਜ਼ਪੁਰ ਤੋਂ, ਜਿਹੜਾ ਕਿ ਕੁਛ ਬੰਦੇ ਅੱਜ ਚੱਲੇ ਨੇ ਸੈਂਕੜਿਆਂ ਦੇ ਹਿਸਾਬ ਨਾਲ, ਕੁਝ ਸੈਂਕੜਿਆਂ ਦੇ ਹਿਸਾਬ ਨਾਲ ਹੀ ਕੱਲ੍ਹ ਨੂੰ ਆਉਣਗੇ ਸਵੇਰੇ ਤੜਕੇ 5 ਵਾਲੀ ਗੱਡੀ ਤੇ। ਤਾਂ ਚੰਡੀਗੜ੍ਹ ਪਹੁੰਚ ਕੇ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਨੇ ਮਜ਼ਦੂਰਾਂ ਦੀਆਂ ਮਨਰੇਗਾ ਦੇ ਸਬੰਧ ਵਿੱਚ, ਜੋ ਕਿ ਸਰਕਾਰਾਂ ਨੇ ਜੇ ਕਿਤੇ ਕੰਮ ਚੱਲਿਆ ਤਾਂ ਪੈਸੇ ਨਹੀਂ ਮਿਲੇ, ਜੇ ਪੈਸੇ ਮਿਲ ਗਏ ਤਾਂ ਕਿਤੇ ਕੰਮ ਨਹੀਂ ਚੱਲਿਆ। ਤਾਂ ਹੁਣ ਜਿਹੜਾ ਹੈ ਇਹ ਕੰਮ ਜਿਹੜਾ ਬੰਦ ਕੀਤੀ ਜਾ ਰਹੇ ਨੇ, ਅਸੀਂ ਉਸ ਵਿਸ਼ੇ ਦੇ ਵਿੱਚ ਜਾ ਰਹੇ ਹਾਂ, ਕਿਉਂਕਿ ਸਾਨੂੰ ਜਿਹੜੀ ਹੈ ਮਜ਼ਦੂਰੀ, ਕਿਉਂਕਿ ਇਹ ਲੋਕ ਜਿਹੜੇ ਨੇ ਬੇਜ਼ਮੀਨੇ, ਕੋਈ ਪੱਕਾ ਰੁਜ਼ਗਾਰ ਨਹੀਂ, ਕੋਈ ਨੌਕਰੀ ਪੇਸ਼ਾ ਨਹੀਂ, ਤਾਂ ਨਰੇਗਾ ਦੇ ਕੰਮ ਤੇ ਜਿਹੜਾ ਦਿਹਾੜੀ ਦੇ ਹਿਸਾਬ ਨਾਲ ਇਹਨਾਂ ਨੂੰ ਕੋਈ ਆਪਦੀ ਰੋਟੀ ਰੋਜੀ ਦਾ ਪ੍ਰਬੰਧ ਹੋ ਜਾਂਦਾ ਸੀ। ਤਾਂ ਹੁਣ ਉਹ ਸਰਕਾਰ ਜਿਹੜੀ ਸਾਡੇ ਨਾਲ ਥੋੜ੍ਹੀ ਜਿਹੀ ਵਿਤਕਰਾ ਕਰਨ ਲੱਗੀ ਏ, ਇਸ ਵਾਸਤੇ ਸਾਨੂੰ ਜਿਹੜਾ ਚੰਡੀਗੜ੍ਹ ਵੱਲ ਕੂਚ ਕਰਨਾ ਪਿਆ। ਸਭ ਨੂੰ ਜੈ ਭੀਮ, ਜੈ ਭਾਰਤ। ਜੋ ਕਿ ਸਾਡੇ ਸਮੂਹ ਵੈਲਫੇਅਰ ਸਭਾ ਦੇ ਮਜ਼ਦੂਰਾਂ ਦੇ ਆਗੂ ਪ੍ਰਧਾਨ ਬੱਗਾ ਸਿੰਘ ਜੀ, ਉਹ ਆਪਣੇ ਵਿਚਾਰ ਸਾਂਝੇ ਕਰਨਗੇ। ਔਰ ਇਸ ਤੋਂ ਪਹਿਲਾਂ ਥੋੜ੍ਹਾ ਜਿਹਾ ਸਮਾਂ ਜਿਹੜਾ ਹੈ, ਜੂਨਾ ਮਸੀਹ ਸਾਡੇ ਜੀਰਾ ਪ੍ਰਧਾਨ ਤੋਂ, ਜੀਰਾ ਤਹਿਸੀਲ ਤੋਂ ਪ੍ਰਧਾਨ ਨੇ, ਉਹ ਆਪਣੇ ਵਿਚਾਰ ਸਾਂਝੇ ਕਰਨਗੇ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ। ਸੋ ਅੱਜ ਅਸੀਂ ਫਿਰੋਜ਼ਪੁਰ ਛਾਉਣੀ ਸਟੇਸ਼ਨ ਤੋਂ 25 ਤਰੀਕ ਨੂੰ 8ਵੇਂ ਮਹੀਨੇ ਦੀ ਨੂੰ ਚੰਡੀਗੜ੍ਹ ਜਾ ਰਹੇ ਹਾਂ, ਜਿਸ ਵਿੱਚ ਸਾਡੀਆਂ ਖਾਸ ਕਰਕੇ ਮਜ਼ਦੂਰਾਂ ਦੀਆਂ ਮੰਗਾਂ, ਨਰੇਗਾ ਸਕੀਮ ਜਾਂ ਨਰੇਗਾ ਸਕੀਮ ਤੋਂ ਬਾਅਦ ਜਿਹੜੇ ਹੋਰ ਸਾਡੇ ਵੱਖਰੇ ਜੋ ਲਾਭ ਹਨ ਦਫ਼ਤਰਾਂ ਦੇ ਵਿੱਚ, ਸਰਕਾਰੀ ਦਫ਼ਤਰਾਂ ਦੇ ਰੋਲ ਰਹੇ ਹਨ, ਉਹਨਾਂ ਸੰਬੰਧੀ ਸਰਕਾਰ ਨੂੰ ਅਸੀਂ ਆਪਦੇ ਜ਼ਿਲ੍ਹੇ ਲੈਵਲ ਤੋਂ ਲੈ ਕੇ ਜਿਉਂ ਖੜਕਾਉਣ ਲੱਗੇ ਹਾਂ, ਜਿਉਂ ਬੱਗਾ ਸਿੰਘ ਦੀ ਅਗਵਾਈ ਦੇ ਵਿੱਚ ਅੱਗੇ ਅਸੀਂ ਧਰਨੇ ਰੈਲੀਆਂ ਲਾ ਕੇ ਇਹਨਾਂ ਦੀਆਂ ਸ਼ਿਕਾਇਤਾਂ ਅਸੀਂ ਭੇਜ ਰਹੇ ਹਾਂ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਸੋ ਇਸ ਕਰਕੇ ਸਾਨੂੰ ਅੱਜ 25/8/2025 ਨੂੰ ਚੰਡੀਗੜ੍ਹ ਜਾਣ ਵਾਸਤੇ ਸਰਦਾਰ ਬੱਗਾ ਸਿੰਘ ਦੀ ਅਗਵਾਈ 'ਚ ਜਾਣਾ ਪਿਆ। ਸੋ ਮੇਰੇ ਵੱਲੋਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮੀਨਾ ਹੈ, ਪਿੰਡ ਪੱਲੇ ਮੇਘੇ ਦੇ ਰਹਿਣ ਵਾਲੀ। ਅਸੀਂ ਦੋ ਤਿੰਨ ਮੀਟਿੰਗਾਂ ਅੱਗੇ ਅਟੈਂਡ ਕੀਤੀਆਂ ਨੇ, ਹੁਣ 26 ਤਰੀਕ ਨੂੰ ਮੀਟਿੰਗ ਹੈ। ਅੱਜ ਅਸੀਂ ਚੰਡੀਗੜ੍ਹ ਜਾ ਰਹੇ ਹਾਂ। ਦਫ਼ਤਰਾਂ ਦੇ ਵਿੱਚ ਬੈਠੇ ਹੋਏ ਬੇਈਮਾਨ ਬੇਈਮਾਨੀ ਦੇ ਮਾਰੇ ਸਾਡੇ ਕੀਤੇ ਕੰਮ ਦੇ ਪੈਸੇ ਨਹੀਂ ਦਿੰਦੇ। ਜੇ ਅਸੀਂ ਕੰਮ ਕਰਨੇ ਆ ਤੇ ਸਾਨੂੰ ਪੈਸੇ ਨਹੀਂ ਮਿਲ ਰਹੇ। ਜੇ ਅਸੀਂ ਦਫ਼ਤਰ ਜਾਂਦੇ ਆ, ਸਾਨੂੰ ਕੰਮ ਨਹੀਂ ਮਿਲਦਾ। ਇਹਨਾਂ ਨੇ ਸਾਨੂੰ ਗੇੜੇ ਮਾਰ ਮਾਰ ਕੇ ਬਹੁਤ ਦੁਖੀ ਕੀਤਾ ਹੋਇਆ। ਇਹ ਸਾਡੀ ਕੋਈ ਗੱਲ ਨਹੀਂ ਸੁਣਦੇ। ਸਾਰੇ ਭੈਣ ਭਾਈਆਂ ਨੂੰ ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ।
ਜੈ ਭਾਰਤ।
ਸਤਿ ਸ਼੍ਰੀ ਅਕਾਲ, ਨਮਸਕਾਰ। 2 ਦਿਨ ਤੋਂ ਲਗਾਤਾਰ ਬਾਰਿਸ਼ ਪੈਂਦੀ ਵਿੱਚ, ਕੜਕਦੀ ਬਾਰਿਸ਼ ਦੇ ਵਿੱਚ ਸਾਡੇ ਮਨਰੇਗਾ ਆਗੂ, ਸਮੂਹ ਮਜ਼ਦੂਰ ਵੈਲਫੇਅਰ ਸਭਾ ਦੇ ਅਹੁਦੇਦਾਰ ਅਤੇ ਅੱਜ 25 ਤਰੀਕ ਨੂੰ ਕੁਝ ਬੰਦੇ ਰਵਾਨਗੀ ਕਰ ਰਹੇ ਆ, ਕੁਝ 26 ਤਰੀਕ ਨੂੰ 4:30 ਵਜੇ ਛਾਉਣੀ ਟ੍ਰੇਨ ਤੋਂ ਜਿਹੜਾ ਚੜ੍ਹਨਗੇ। ਤਾਂ ਲਗਭਗ ਬੜੇ ਵਡਭਾਗੀ ਆ ਕਿ ਬੜੇ ਜ਼ੋਰ ਦੇ ਨਾਲ ਅਸੀਂ ਇੱਕ ਸਰਕਾਰੀ ਮੀਟਿੰਗ ਦੀ ਲੈਟਰ ਲਈ ਆ, ਜਿਹਦੇ ਵਿੱਚ 26 ਤਰੀਕ ਨੂੰ ਬੁਲਾਇਆ ਗਿਆ ਸੀਗਾ ਵੀ ਮਜ਼ਦੂਰ ਆਪਣੀਆਂ ਆਪਣੀਆਂ ਮੁਸ਼ਕਲਾਂ ਜਿਹੜੀਆਂ ਦੱਸਣਗੇ। ਤਾਂ ਉਸ ਦੇ ਸਬੰਧ ਵਿੱਚ ਅੱਜ ਪਰਮਾਤਮਾ ਵੀ ਸਾਡੇ ਨਾਲ ਇਮਤਿਹਾਨ ਲੈ ਰਿਹਾ ਤੇ ਪੂਰੀ ਬਾਰਿਸ਼ ਹੈਗੀ ਆ, ਮੈਨੂੰ ਲੱਗਦਾ ਇੱਕ ਮਿੰਟ ਵੀ ਰੁਕੀ ਨਹੀਂ ਹੈ। ਤਾਂ ਕੜਕਦੀ ਬਾਰਿਸ਼ ਦੇ ਵਿੱਚ ਵੀ ਲਗਭਗ ਅਸੀਂ ਜਿੰਨੇ ਬੰਦੇ ਲੋੜ ਤੋਂ ਜ਼ਿਆਦਾ ਇੱਥੇ ਆ ਗਏ ਆ ਰੇਲਵੇ ਸਟੇਸ਼ਨ ਤੇ, ਤਾਂ ਸਵੇਰੇ ਵੀ ਜਿਹੜਾ ਹੈਗਾ ਵੱਡੇ ਪੱਧਰ ਤੇ ਪਹੁੰਚਾਂਗੇ। ਇਸੇ ਤਰ੍ਹਾਂ ਹੀ ਸਾਡੇ ਲੋਕਾਂ ਨੂੰ ਸਰਕਾਰਾਂ ਨੇ ਵੀ ਬਦਨਾਮ ਕੀਤਾ ਸੀਗਾ, ਸਾਡੇ ਲੋਕਾਂ ਨੂੰ ਮੁਲਾਜ਼ਮਾਂ ਨੇ ਵੀ ਬਦਨਾਮ ਕੀਤਾ ਸੀਗਾ, ਸਾਡੇ ਲੋਕਾਂ ਨੂੰ ਟਾਈਮ ਦਾ ਵੀ ਸਿਸਟਮ ਬਾਰੇ ਪਤਾ ਨਹੀਂ ਸੀਗਾ। ਅਸੀਂ ਵਡਭਾਗੀ ਹਾਂ ਕਿ ਅਸੀਂ ਆਪਣੀ ਜ਼ਿੰਮੇਵਾਰੀ ਵੀ ਸਮਝਣ ਲੱਗ ਪਏ ਹਾਂ। ਅਸੀਂ ਦਫ਼ਤਰਾਂ 'ਚ ਬੈਠ ਕੇ ਵੱਡੇ ਪੱਧਰ ਤੇ ਪੰਜਾਬ ਲੈਵਲ ਤੇ ਮੀਟਿੰਗਾਂ ਕਰਨ ਲੱਗ ਪਏ ਹਾਂ। ਹੁਣ ਸਾਨੂੰ ਆਸ ਆ, ਸਾਨੂੰ ਉਮੀਦ ਆ ਕਿ ਅਸੀਂ ਮਨਰੇਗਾ ਦਾ ਕੀ, ਆਪਦੇ ਪੂਰੇ ਹੱਕ ਨੇ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ 1952 ਚ ਲਿਖਿਆ ਸੀਗਾ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ ਹੈ, ਤਾਂ ਉਸ ਮੁਤਾਬਕ ਸਾਡਾ ਅੱਜ ਬਹੁਤ ਵੱਡਾ ਉਪਰਾਲਾ ਹੈ। ਜਿਸ ਤਰ੍ਹਾਂ ਅਸੀਂ ਕੜਕਦੀ ਬਾਰਿਸ਼ ਵਿੱਚ ਲੱਗੇ ਹੋਏ ਹਾਂ, ਇਸੇ ਤਰ੍ਹਾਂ ਹੀ ਲਾਗੂ ਕਰਵਾਵਾਂਗੇ। ਨਾਲ ਮੈਂ ਦੱਸਣਾ ਚਾਹੂੰਗਾ ਕਿ ਜਿਹੜੇ ਅੱਜ ਮੇਰੇ ਨਾਲ ਸਾਥ ਦਿੰਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਚੰਡੀਗੜ੍ਹ ਹੋ ਸਕਦਾ ਹੈ ਕਿ ਆਪਣੇ ਲੈਟਰ ਜਾਰੀ ਹੋ ਜਾਣ ਤੇ ਉਸ ਤੋਂ ਬਾਅਦ ਆਪਣਾ ਮੁੱਦਾ ਖਤਮ ਹੋ ਸਕਦਾ ਹੈ। ਤਾਂ ਨਾਲ ਹੀ ਥੋੜ੍ਹੇ ਸਮੇਂ ਬਾਅਦ ਆਪਾਂ ਦਿੱਲੀ ਵੀ ਜਾਣਾ। ਦਿੱਲੀ ਦੇ ਵਿੱਚ ਵੀ ਬਹੁਤ ਸਾਡੀਆਂ ਸਹੂਲਤਾਂ ਨੇ, ਬੜੇ ਸਾਡੇ ਦਫ਼ਤਰ ਨੇ ਜਿਹੜੇ ਸਾਡੇ ਹੱਕ ਲਾਗੂ ਕਰਵਾਉਣ ਲਈ, ਉਹ ਦਫ਼ਤਰਾਂ ਦੇ ਵਿੱਚ ਵੀ ਮਹੀਨੇ 'ਚ ਇੱਕ ਵਾਰ ਪੂਰੀ ਦੀ ਪੂਰੀ ਸੰਗਤ ਲੈ ਕੇ ਜਾਵਾਂਗੇ, ਇਸੇ ਤਰ੍ਹਾਂ ਹੀ ਲੈ ਕੇ ਜਾਵਾਂਗੇ ਜਿਵੇਂ ਹੁਣ ਲੈ ਕੇ ਜਾਂਦੇ ਹਾਂ। ਤਾਂ ਮੈਨੂੰ ਬਹੁਤ ਆਸ ਆ, ਮੈਨੂੰ ਬਹੁਤ ਉਮੀਦ ਆ ਕਿ ਅਸੀਂ ਜ਼ਿੰਮੇਵਾਰੀ ਨੂੰ ਥੋੜ੍ਹਾ ਜਿਹਾ ਸਖਤੀ ਨਾਲ ਹੋਰ ਸਮਝੀਏ, ਟਾਈਮ ਦੇ ਪਾਬੰਦ ਹੋਈਏ, ਆਪਦੇ ਹੱਕਾਂ ਨੂੰ ਲਾਗੂ ਕਰਵਾਉਣ ਲਈ ਜ਼ਿੰਮੇਵਾਰ ਹੋਈਏ, ਤਾਂ ਆਉਣ ਵਾਲੇ ਸਮੇਂ 'ਚ ਸਾਡੇ ਸਮਾਜ ਦੇ ਜਿਹੜੇ ਬੱਚੇ ਨੇ ਉਹ ਆਪਣੀ ਮੰਜ਼ਿਲ ਹਾਸਲ ਕਰ ਲੈਣ। ਉਹਨਾਂ ਦੀ ਮੰਜ਼ਿਲ ਬਾਬਾ ਸਾਹਿਬ ਦੀ ਦੇਣ ਆ, ਪਾਰਲੀਮੈਂਟ, ਲੋਕ ਸਭਾ, ਵਿਧਾਨ ਸਭਾ ਉਹਨਾਂ ਦੀ ਮੰਜ਼ਿਲ ਆ। ਉਸ ਮੰਜ਼ਿਲ ਤੱਕ ਪਹੁੰਚਣ ਦੀ ਅਸੀਂ ਤਾਂ ਹੀ ਕੋਸ਼ਿਸ਼ ਕਰ ਸਕਦੇ ਹਾਂ। ਸਾਨੂੰ ਟਾਈਮ ਦੇ ਪਾਬੰਦ ਹੋਣਾ ਪਏਗਾ, ਸਾਨੂੰ ਜ਼ਿੰਮੇਵਾਰ ਬਣਨਾ ਪਏਗਾ, ਸਾਨੂੰ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋਣਾ ਪਏਗਾ। ਸਾਨੂੰ ਇੱਕ ਲੜਨ ਦੀ ਸਿਆਸੀ ਲੋੜ ਹੈ ਕਿ ਅਸੀਂ ਸਿਆਸਤ ਦੇ ਨਾਲ ਲੜ ਸਕੀਏ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ।